talwandi sabo ਸੀਟ ਤੇ ਜੀਤ ਮਹਿੰਦਰ ਸਿੱਧੂ ਦੀ ਜਿੱਤ ਹੋਈ ਹੈ ਔਰ harminder jassi ਹਾਰੇ ਨੇ, Congress ਦੇ ਕੈਂਡੀਡੇਟ ਸਾਡੇ ਨਾਲ ਨੇ। ਜੱਸੀ ਜੀ, ਕਿਉਂ ਤੁਹਾਡੀ ਏਡੀ ਵੱਡੀ ਹਾਰ ਹੋਈ ਹੈ?
ਜਿਹੜਾ ਇਹ ਇਲੈਕਸ਼ਨ ਸੀਗਾ, ਇਹਦੇ 'ਚ ਇਲੈਕਸ਼ਨ ਸਰਕਾਰ ਨੇ ਔਰ ਸਰਕਾਰ ਦੀ ਮਸ਼ੀਨਰੀ ਨੇ ਲੜਿਆ, ਜੀਤ ਮਹਿੰਦਰ ਸਿੰਘ ਸਿੱਧੂ ਨੇ ਨਹੀਂ ਲੜਿਆ। ਸਾਰੇ ਟੋਟਲ ਬੂਥ ਕੈਪਚਰ ਹੋਏ ਔਰ ਸਾਰੇ ਜੱਗ ਜਹਾਨ ਨੂੰ ਪਤਾ ਹੈ ਕਿ ਬੂਥ ਕੈਪਚਰ ਹੋਏ। ਉਹਦੇ 'ਚ ਮਨਮਰਜ਼ੀ ਨਾਲ ਵੋਟਾਂ ਪਾਈਆਂ, ਉਹਦੇ 'ਚ ਮਾਰਜਨ ਉਹਨਾਂ ਨੇ ਵਧਾਉਣਾ ਹੀ ਸੀ।
ਤੁਹਾਨੂੰ ਲੱਗਦਾ ਡੇਰਾ ਫੈਕਟਰ ਨਹੀਂ ਚੱਲਿਆ? ਤੁਹਾਡੇ ਰਿਸ਼ਤੇਦਾਰ ਨੇ ਡੇਰਾ ਮੁਖੀ ਡੇਰਾ ਅਕਾਲੀ ਦਲ ਦੇ ਪੱਖ 'ਚ ਭੁਗਤ ਗਏ।
ਡੇਰਾ ਤਾਂ ਕਦੇ ਪਹਿਲਾਂ ਵੀ ਨਹੀਂ ਕਦੇ ਕਦੇ ਪਾਰਟੀਸਪੇਟ ਕਰਦਾ। ਡੇਰੇ ਦਾ ਤਾਂ ਇਹਦੇ ਨਾਲ ਕੋਈ ਸੰਬੰਧ ਹੀ ਨਹੀਂ ਇਲੈਕਸ਼ਨਾਂ ਦਾ। ਡੇਰਾ ਇੱਕ ਸੰਸਥਾ ਅਲੱਗ ਹੈ।
ਨਹੀਂ, ਇਹਨਾਂ ਚੋਣ ਆਮ ਤੌਰ ਤੇ ਮੰਨਿਆ ਜਾਂਦਾ ਪੰਜਾਬ ਦੀਆਂ ਚੋਣਾਂ 'ਚ ਡੇਰਾ ਫੈਕਟਰ ਕੰਮ ਕਰਦਾਗਾ।
ਮੈਂ ਤਾਂ ਕਦੇ ਨਹੀਂ ਦੇਖਿਆ ਕਿ ਡੇਰੇ ਵਾਲੇ ਕਿ ਆ ਕੇ ਕਿਸੇ ਨੂੰ ਕਹਿਣ ਕਿ ਇੱਧਰ ਵੋਟ ਪਾਓ, ਉੱਧਰ ਪਾਓ। ਡੇਰੇ ਨੇ ਤਾਂ ਹਮੇਸ਼ਾ ਆਪਦੇ ਇੰਡੀਪੈਂਡੈਂਟ ਰਹੇ, ਜਿਹੜਾ ਵੀ ਜਿੱਧਰ ਮਰਜ਼ੀ ਵੋਟ ਪਾਵੇ।
ਕੈਪਟਨ ਅਮਰਿੰਦਰ ਸਿੰਘ ਦਾ ਇਸ ਸੀਟ ਤੇ ਨਾ ਆਉਣਾ ਵੱਡਾ ਨੁਕਸਾਨ ਹੋਇਆ ਤੁਹਾਨੂੰ?
ਨਹੀਂ, ਮੇਰਾ ਉਹ ਕੈਪਟਨ ਅਮਰਿੰਦਰ ਸਿੰਘ ਉੱਥੇ ਇਲੈਕਸ਼ਨ ਲੜ ਰਹੇ ਸੀਗੇ ਆਪਦੇ ਹਲਕੇ 'ਚ, ਉਹਨਾਂ ਦਾ ਵੀ ਇੰਨਾ ਹੀ ਜ਼ਰੂਰੀ ਸੀਗਾ ਇਲੈਕਸ਼ਨ ਜਿੰਨਾ ਇੱਥੇ ਜ਼ਰੂਰੀ ਸੀਗਾ। ਮੈਂ ਇੱਥੇ ਕੋਸ਼ਿਸ਼ ਕਰੀ, ਜਿੰਨਾ ਕਿ ਮੇਰੀ ਪਾਰਟੀ ਨੇ ਮੈਨੂੰ ਸਮਾਂ ਦਿੱਤਾ, ਮੈਂ ਜ਼ੋਰ ਲਾਇਆ। ਮੇਰੇ ਜ਼ੋਰ ਦੇ ਨਾਲ ਮੈਂ ਇੱਕ ਪਾਸੇ ਸਰਕਾਰ ਖੜੀ ਸੀ, ਇੱਕ ਪਾਸੇ ਸਰਕਾਰੀ ਮਸ਼ੀਨਰੀ ਖੜੀ ਸੀਗੀ, ਉਹਨਾਂ ਨੇ ਬੂਥ ਕੈਪਚਰ ਕਰ ਲਏ। ਮੈਂ ਰੌਲਾ ਵੀ ਬਹੁਤ ਪਾਇਆ, ਮੇਰੀ ਕਿਸੇ ਨੇ ਗੱਲ ਨਹੀਂ ਸੁਣੀ।
ਕੈਪਟਨ ਅਮਰਿੰਦਰ ਸਿੰਘ ਦਾ ਨਾ ਆਉਣਾ, ਕਿਉਂਕਿ ਵੱਡੇ ਲੀਡਰ ਨੇ ਉਹ, ਇਹਨਾਂ ਦਾ ਇਲਾਕਾ ਸੀ, ਮੈਂ ਤਾਂ ਪੁੱਛ ਰਿਹਾ, ਆਪਦੇ ਇਲਾਕੇ 'ਚੋਂ ਆਉਂਦੇ ਤਾਂ ਤੁਹਾਨੂੰ ਜ਼ਰੂਰ ਫਾਇਦਾ ਹੋਣਾ ਸੀ ਉਹਦਾ। ਬਾਜਵਾ ਇਹ ਕਹਿੰਦੇ ਰਹੇ ਨੇ ਕਿ ਅਗਰ ਆਉਂਦੇ ਤਾਂ ਕੁਛ ਨਾ ਕੁਛ ਹੁੰਦਾ।
ਨਹੀਂ, ਅਮਰਿੰਦਰ ਸਿੰਘ ਦਾ ਆਪਦਾ ਇਲੈਕਸ਼ਨ ਸੀ, ਪਹਿਲਾਂ ਪਾਰਲੀਮੈਂਟ ਸੀ, ਉਹਦੀ ਵਾਈਫ ਦਾ ਇਲੈਕਸ਼ਨ ਸੀ, ਉਹਨਾਂ ਨੇ ਉੱਥੇ ਡਿਊਟੀ ਦਿੱਤੀ। ਇੱਥੇ ਮੇਰੇ ਕੋਲੇ ਛੋਟੇ ਵਰਕਰ ਆਏ ਜਿਹੜੇ ਮੇਰੇ ਸਟੇਟ ਦੇ ਸੀ, ਮੇਰੇ ਦੋਸਤ ਮਿੱਤਰ ਆਏ, ਉਹਨਾਂ ਨੇ ਮੇਰੀ ਮਦਦ ਕਰੀ।
ਨਹੀਂ, ਮੰਨਿਆ ਜਾਵੇ ਕਿ Congress ਦੀ ਜਿਹੜੀ ਗੁੱਟਬੰਦੀ ਹੈ, ਜਿਹੜੀ ਪੰਜਾਬ Congress ਦੀ ਗੁੱਟਬੰਦੀ ਬਾਜਵਾ ਵਰਸਸ ਕੈਪਟਨ ਅਮਰਿੰਦਰ ਆ, ਇਹਦੇ ਨਾਲ Congress ਖਤਮ ਹੋਣ ਦੇ ਕਿਨਾਰੇ ਜਾ ਰਹੀ ਹੈ?
ਕੋਈ Congress ਦੀ ਗੁੱਟਬੰਦੀ ਨਹੀਂ, ਇਹ ਤਾਂ ਬੂਥ ਕੈਪਚਰ ਕਰਿਆ, ਇੱਥੇ ਕਿਹੜੀ ਇਹ ਇਲੈਕਸ਼ਨ ਥੋੜਾ ਹੋਇਆ।